ਵਿਜੀਲੈਂਸ ਬਿਊਰੋ ਰੇਂਜ ਫਿਰੋਜਪੁਰ ਵੱਲੋਂ ਅੱਜ ਸ਼ੈਲਰਾਂ ਦੀ ਚੈਕਿੰਗ ਕੀਤੀ ਗਈ, ਕਿਉਂਕਿ ਕਾਫੀ ਦਿਨਾਂ ਤੋਂ ਇਹ ਸ਼ਿਕਾਇਤਾਂ ਆ ਰਹੀਆਂ ਸੀ ਕਿ ਕਾਫੀ ਸ਼ੈਲਰਾਂ ਦੇ ਵਿੱਚ ਸਰਕਾਰ ਦਾ ਜੋ ਪੈਡੀ ਦੇ ਚਾਵਲ ਦਾ ਘਾਟ ਪਾਈ ਜਾ ਰਹੀ ਹੈ। ਉਸ ਸੰਬੰਧ ਵਿੱਚ ਅੱਜ ਮਖੂ ਏਰੀਏ ਦੇ ਵਿੱਚ ਕਾਫੀ ਮਿੱਲਾਂ ਦੀ ਚੈਕਿੰਗ ਕੀਤੀ ਗਈ, ਜਿਸ ਟੀਮ ਦੇ ਵਿੱਚ ਇੰਸਪੈਕਟਰ ਦਲਜੀਤ ਸਿੰਘ, ਇੰਸਪੈਕਟਰ ਬਲਜੀਤ ਸਿੰਘ, ਲਖਵੀਰ ਸਿੰਘ, ਡਾਕਟਰ ਨੀਰਜ ਗਰੋਵਰ ਤੇ ਡਾਕਟਰ ਸੁਖਦੇਵ ਚੋਪੜਾ, ਇਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ ਚੈਕਿੰਗ ਕੀਤੀ ਗਈ ਤੇ ਇੱਕ ਦੋ ਮਿੱਲਾਂ ਦੇ ਵਿੱਚ ਕਾਫੀ ਗਬਨ ਵੀ ਪਾਇਆ ਗਿਆ, ਜਿਸ ਦੇ ਖਿਲਾਫ ਜਲਦੀ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹੋਰ ਵੀ ਕਾਫੀ ਮਿੱਲਾਂ ਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਨੇ, ਜੋ ਇੱਕ ਦੋ ਦਿਨਾਂ ਦੇ ਵਿੱਚ ਬਾਕੀ ਮਿੱਲਾਂ ਦੀ ਵੀ ਚੈਕਿੰਗ ਕੀਤੀ ਜਾਏਗੀ, ਤਾਂ ਜੋ ਸਰਕਾਰ ਦਾ ਜੋ ਚਾਵਲ ਹੈ ਉਹ ਉਹਦਾ ਨੁਕਸਾਨ ਨਾ ਹੋ ਸਕੇ ਜਾਂ ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਸਕੇ।